ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਆਪਣੇ ਕੋਲ ਇੱਕ ਜਨਰੇਟਰ ਦੀ ਵੀਡੀਓ ਆਈ ਹੈ ਵੀਰ ਜੀ ਤੇ ਇੱਕ ਆਈ ਹੈ todi wali machine ਦੀ। ਸਭ ਤੋਂ ਪਹਿਲਾਂ ਆਪਾਂ ਜਨਰੇਟਰ ਦੀ ਗੱਲ ਕਰਦੇ ਹਾਂ ਵੀਰੇ। ਜਨਰੇਟਰ ਹੈਗਾ ਵੀਰੇ ਵੀਹ ਕੇ ਵੀ ਦਾ ਜਨਰੇਟਰ ਹੈ, ਪੈਂਤੀ ਸੌ ਪ੍ਰਾਈਸ ਹੈ ਵੀਰੇ ਦਾ, ਤਰਨਤਾਰਨ ਏਰੀਆ ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਕਿਸਾਨ ਜਨਰੇਟਰ ਨੂੰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਦਾ ਨੰਬਰ ਨੋਟ ਕਰ ਲਓ ਜੀ ਤੇ ਜਨਰੇਟਰ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਆਪਣੇ ਸੰਦ, ਟਰੈਕਟਰ, ਟਰਾਲੀ, ਹੋਰ ਕਿਸੇ ਸੰਦ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਜੀ ਤੇ ਆ ਲਿਖੀ ਹੋਈ ਜਾਣਕਾਰੀ ਲਿਖ ਕੇ WhatsApp 'ਤੇ ਹੀ ਸਾਨੂੰ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel 'ਤੇ ਕਰ ਦਿਆਂਗੇ ਜੀ। ਸਾਡਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ WhatsApp number ਹੈ ਜੀ, ਜਿਹਦੇ ਉੱਤੇ ਤੁਸੀਂ ਫੋਟੋਆਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel 'ਤੇ ਕਰ ਦਿਆਂਗੇ ਜੀ। ਅਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੁੰਦੇ ਨੇ ਜਿਹੜੇ ਆਪਾਂ ਐਡ ਪਾਈ ਦੀ ਹੈ, ਅਤੇ ਕੋਈ ਮੰਡੀ ਵਾਲੇ ਟਰੈਕਟਰ ਨਹੀਂ ਹੁੰਦੇ, ਕੋਈ ਹੇਰਾ ਫੇਰ ਨਹੀਂ ਹੁੰਦੀ ਵੀਰ, ਕਾਗਜ਼ ਵਗੈਰਾ ਸਭ ਕੁਛ ਓਕੇ ਅਤੇ ਜ਼ਿੰਮੇਵਾਰੀ ਵਾਲੇ ਟਰੈਕਟਰ ਹੁੰਦੇ ਨੇ। ਅਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਭਰਾ ਵੀ ਇਸ ਚੈਨਲ ਦਾ ਫਾਇਦਾ ਚੱਕ ਸਕਣ ਜੀ। ਜੇਕਰ ਉਹਨਾਂ ਨੇ ਕੋਈ ਆਪਦਾ ਸੰਦ ਵੇਚਣਾ ਜਾਂ ਖਰੀਦਣਾ ਤਾਂ ਉਹ ਆਪਦਾ ਸਾਰਾ ਕੁਛ ਕੰਪਲੀਟ ਕਰ ਸਕਣ ਜੀ ਇਸ ਚੈਨਲ ਦੇ ਉੱਤੇ। ਅਤੇ ਤੁਹਾਡੇ ਆਹ ਸਾਰੇ ਭਰਾਵਾਂ ਦਾ ਚੈਨਲ ਹੈ ਜੀ ਇਹ, ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ todi wali machine ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ। todi wali machine ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰ ਜੀ, ਕੇ ਐਸ ਏ ਸੱਤ ਸੌ ਪਚਵੰਜਾ ਡੀ ਵੀ ਕੰਬਾਈਨ ਹੈ ਵੀਰੇ। ਡੇਢ ਲੱਖ ਰੁਪਈਆ ਪ੍ਰਾਈਸ ਮੰਗਿਆ ਵੀਰ ਨੇ ਅਤੇ ਬਲੇਡ ਵਗੈਰਾ ਕਹਿੰਦਾ ਸਭ ਕੁਛ ਓਕੇ ਪਏ ਨੇ। ਲੁਧਿਆਣਾ ਏਰੀਆ ਵੀਰ ਜੀ ਇਹਨਾਂ ਦਾ, ਸੱਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਅਤੇ ਕਿਸਾਨ ਵੀਰ ਦਾ ਮੋਬਾਇਲ ਨੰਬਰ ਵੀ ਸਕਰੀਨ ਦੇ ਉੱਪਰ ਲਿਖਿਆ ਹੋਇਆ ਜੀ। ਜੇਕਰ ਕੋਈ ਵੀ ਇਹ ਮਸ਼ੀਨ ਨੂੰ ਖਰੀਦਣਾ ਚਾਹੁੰਦਾ ਜੀ ਤਾਂ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ ਜੀ। ਅਤੇ ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਲਈ ਰੱਬ ਰਾਖਾ।